ਮੈਂ ਇੱਥੇ ਸਭਾ ਦੇ ਦਫ਼ਤਰ ਚ ਬਾਬਾ ਫਰੀਦ ਪਬਲਿਕ ਸਕੂਲ ਹਿੰਦਰਨਗਰ ਵਿੱਚ ਆਪ ਜੀ ਨੂੰ ਜਿਉਂ ਐ ਕਹਿਣਾ ਆਪ ਜੀ ਤੇ ਇੱਥੇ ਪਹੁੰਚਣ ਤੇ ਆਪ ਦਾ ਸਭ ਦਾ ਧੰਨਵਾਦ ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਆ ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਦਾ ਵੇਲ ਸਾਫੀ ਨਾ ਹੋ ਜਾਵੇ ਸੋ ਸਭਾ ਨੇ ਜੀ ਐਨੀਮਸਲੀ ਫੈਸਲਾ ਜਿਹੜਾ ਕੀਤਾ ਸਾਰਿਆਂ ਦੀ ਇਹ ਹਜ਼ਰਮੰਦੀ ਨਾਲ ਫੈਸਲਾ ਹੋਇਆ ਹੈ ਤੁਸੀਂ ਸਾਰਿਆਂ ਦੇ ਵਾਕ ਪੀਓਗੇ ਇੱਕ ਤਾਂ ਉਦਲੇ ਤੋਂ ਹਨਗੇ ਪ੍ਰਤਪਾਪ ਸਿੰਘ ਹੰਸਪਾਲ ਉਹਨਾਂ ਨੇ 100 ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤੀਆਂ ਜਾਨਾਂ ਪਹੁੰਚਾਉਣ ਵਾਸਤੇ ਸੋ ਜਿਹੜਾ ਪਹਿਲਾ ਆਰਡਰ ਸਾਡਾ ਸੇਵਾ ਦਾ ਬਾਬਾ ਫਰੀਦ ਦਾ ਉਹ ਤਾਂ ਉਹਨਾਂ ਦੇ ਉੱਤੇ ਸੈਨਤੀ ਹੋਈ ਹੈ ਜਿਹੜਾ ਖਾਸਾ ਜੀ ਦਾ ਸਾਰੇ ਇੰਦਰਜੀਤ ਸਿੰਘ ਹੋਰ ਦਾ ਯਾਦਗਾਰੀ ਹੈ ਉਹ ਆਪਣੇ ਫਰੀਦਕੋਟ ਦੀ ਬੀਬਨ ਹੈ ਸਿਫਟ ਸਿਫਟ ਕੋ ਉਹ ਇਸ ਦਾ ਚੈਂਪੀਅਨ ਵੀ ਨੇ ਪਿਛਲੀ ਦਫਾ ਵੀ ਇਸ ਓਲੰਪਿਕ ਵੀ ਉਹਨਾਂ ਰਿਪਰੈਜ਼ੈਂਟ ਕੀਤੀ ਹੈ ਉਹ 3 ਪੌਂਟ ਉਹ 3 ਪੌਂਟ ਨੇ ਕੋ ਮੁਕਾਬਲਾ ਹੁੰਦਾ ਜਿਹਦੇ ਚ ਪੁਆਇੰਟ 22 ਰਾਈਫਲ ਚਲਦੀ ਹੈ ਲੋਮਿਆਂ ਪੈ ਕੇ ਵੀ ਬੈਠ ਕੇ ਵੀ ਔਰ ਖੜੇ ਹੋ ਕੇ ਵੀ ਉਹ ਬੜਾ ਟਫ ਮੁਕਾਬਲਾ ਹੁੰਦਾ ਉਹ ਉਹਨਾਂ ਨੇ 1 ਚੈਂਪੀਅਨ ਨੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ ਇਹ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਾਂ ਚ ਕਈ ਵਾਰ ਮੈਚ ਅੱਛੇ ਨੰਬਰ ਆ ਜਾਂਦੇ ਆ ਕਿ ਇੱਕ ਦਮ ਘਟ ਆ ਜਾਂਦੇ ਫਿਰ ਚਾਰ ਚਾਰ ਬੇਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਰੈਂਕਿੰਗ ਘਟਦੇ ਆ ਉਹਨਾਂ ਦੀ ਇਸ ਵੇਲੇ ਜੋ ਰੈਂਕਿੰਗ ਚੱਲ ਰਹੀ ਹੈ ਉਹ 2 ਨੰਬਰ ਤੇ ਰਹੇਗੀ ਦੁਨੀਆ ਵਿੱਚ ਸਾਰੀ ਦੁਨੀਆ ਚ ਉਹ ਦੂਰ ਨੰਬਰ ਦੀ ਰੈਂਕਿੰਗ ਏਸ਼ੀਆ ਕੱਪ ਜਿਤਨਾ ਉਨੀ ਵੱਡੀ ਗੱਲ ਜਿਹਦੀ ਵੱਡੀ ਗੱਲ ਦੁਨੀਆ ਦੇ ਵਿੱਚ ਸੈਕੰਡ ਰੈਂਕ ਲੈਣਾ ਹੈ ਕਿ ਸੈਕੰਡ ਰੈਂਕ ਦੇ ਉੱਤੇ ਉਹ ਚੱਲ ਰਹੇ ਹੈ ਤਾਂ ਉਹਨਾਂ ਨੂੰ ਸਰਟਨਲੀ ਪੱਕੇ ਤੋਂ ਹਰ ਦੇ ਉੱਤੇ 올ਿੰਪਿਕ ਦਾ ਕੋਟਾ ਮਿਲ ਜਾਣਾ ਹੈ ਤੇ 올림픽 ਦਾ ਕੋਟਾ ਮਿਲ ਜਾਣਾ ਹੁਣ ਉਹਨਾਂ ਨੂੰ ਐਕਸਪੀਰੀਐਂਸ ਵੀ ਹੋ ਗਿਆ ਉਹਨਾਂ ਦੀ ਬੜੀ ਲੰਮੀ ਹੁਆ ਪਈ ਹੈ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਬੀਬਾ ਨਰਾਸਨ ਵਾਲੀ ਗੱਲ ਕੋਈ ਨਹੀਂ ਜੇ ਹਾਲੇ ਤੱਕ ਮੇਰੇ ਵਰਗਾ 75 ਸਾਲ ਦਾ ਬੰਦੂਕ ਚਲਾ ਸਕਦਾ ਹੈ ਉਹ ਹੋਇਆ ਸੋ ਲਿਹਾਜ਼ਾ ਇਹ ਪਾਡੇ ਵਾਸਤੇ ਸਾਡੇ ਵਾਸਤੇ ਆਪਣੇ ਸਾਰੇ ਬਲਕ ਵਾਸਤੇ ਪੰਜਾਬ ਵਾਸਤੇ ਪੰਜਾਬ ਬਲਕ ਵਾਸਤੇ ਬਹੁਤ ਵੱਡਾ ਹੈ ਇਹ ਅਚੀਵਮੈਂਟ ਹੈ ਤੇ ਆਪਾਂ ਫਰੀਦਕੋਟ ਜਿਹੜੀ ਹੈਗੀ ਹੈ 6 ਲੱਖ ਦੀ ਵੱادیه ਵਾਲੇ ਜ਼ਿਲ੍ਹੇ ਸੋ ਇਹ ਪਹਿਲਾ ਜਿਹੜਾ ਅਵਾਰਡ ਹੈ ਦੂਸਰਾ ਬਨਾਲ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਭਾ ਨੇ ਮਹਿਸੂਸ ਕਰਦਿਆ ਹੋਇਆ ਕਿ ਫੰਡਸ ਪਏ ਵਧ ਰਹੇ ਹੈ ਅਸੀਂ ਇਹ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹੈ ਲੇਕਿਨ ਫੇਰ ਵੀ ਫੰਡਸ ਵਧ ਰਹੇ ਹੈ ਸਾਰਾ ਹੋਣ ਦੇ ਜਾਣ ਤੋਂ ਬਾਅਦ ਕਰੀਬਨ 15 ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਖਰਚ ਕਰਦੇ باوجود ਉਹਦੇ ਜਿਹੜਾ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹ 1 ਲੱਖ ਦਾ ਚੱਲ ਰਿਹਾ ਹੈਗਾ ਅਵਾਰਡ ਆਪਾਂ ਇਹਨਾਂ ਨੂੰ ਵਧਾਈ ਉਹ ਇਹ ਫੈਸਲਾ ਹੋਇਆ ਕਿ 1 ਲੱਖ ਤੋਂ 1 ਕਰੋੜ ਤੱਕ ਮੇ ਜਿਹੜੀ ਦੂਰੀ ਕੀਤੀ ਗਈ ਹੈ 2 ਲੱਖ ਦੀ ਉਹ ਜਿਹੜੇ ਏਡੇ ਵੱਡੇ ਲੋਕ ਹੈ ਹੰਸਪਾਲ ਹੋ ਰਹੀ ਹੈ ਇਜ਼ਰਾਪਟਪਾਲ ਸਿੰਘ ਹੋ ਰਹੀ ਉਹਨਾਂ ਵਾਸਤੇ ਪੈਸਾ ਕੋਈ ਮਾਣੇ ਨਹੀਂ ਰੱਖਦਾ ਨਾ ਵੀ ਬਾਸਿਫਤ ਵਾਸਤੇ ਇਹਨੇ ਮੇਰਾ ਅੰਦਾਜ਼ਾ ਹੈ ਕਮਜ਼ੇ ਕਮ ਇਹਨਾਂ ਦੇ ਪਰਿਵਾਰ ਦਾ 10 ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗਿਆ ਹੋਣਾ ਸੋ ਲਿਹਾਜ਼ਾਇਨਾ ਵਾਸਤੇ ਇਮਮਟੀਰੀਅਲ ਹੈ ਪੈਸਾ ਪਰ ਇੱਕ ਉਹਨਾਂ ਦਾ ਸਤਕਾਰ ਤੇ ਉਹਨਾਂ ਦਾ ਜਿਹੜਾ ਮਾਨ ਹੈ ਉਹਦੇ ਨਾਲ ਸਭਾ ਦੇ ਵਿੱਚ ਸੋਸਾਇਟੀ ਦੇ ਵਿੱਚ ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ ਕਿ ਕਿਸਮ ਦਾ ਇਹ ਚੇਤਨਸਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭਲੇ ਲੋਕਾਂ ਦਾ ਚੰਗਿਆ ਲੋਕਾਂ ਦਾ ਮਾਨ ਕਰਨ ਦਾ ਸਤਕਾਰ ਕਰਨ ਦਾ ਹੈ ਇਹ ਬਸ ਇੰਨਾ ਕੀ ਹੈ ਅਸੀਂ ਕਰ ਸਕਦੇ ਤੇ ਉਹ ਲਿਹਾਜ਼ਾ ਇਹ ਹੈ ਐਸ ਵਾਰ ਅਸੀਂ ਪੰਜਵਾਂ ਬੱਗਾ ਫਰੀਜ਼ ਆਗਮਨ ਵਰਮਾ ਨੂੰ ਆਉਣ ਜਾ ਰਹੇ ਹਾਂ ਜਿਹੜਾ ਕਿ 54 ਸਾਲ ਦਾ 인ਦਰਜੀਤ ਸਿੰਘ ਖਾਲਸਾ ਜੀ ਸਰਪ੍ਰਸਤੀ ਇਸ ਮਨਾਇਆ ਗਿਆ ਦੋ ਸਾਲਾਂ ਤੋਂ ਉਹਨਾਂ ਤੋਂ ਬਗੈਰ ਅਸੀਂ ਮਨਾਉਣ ਜਾ ਰਹੇ ਐਸ ਵਾਰ ਸਾਹਿਬ ਸੁਜੀਤ ਸਿੰਘ ਸਿੱਖੋ ਇਹਨਾਂ ਦੀ ਪ੍ਰਧਾਨਗੀ ਹੇਠ ਮਨਾਇਆ ਜਾ ਰਿਹਾ 15 ਅੱਜ ਅੱਜ ਦੀ ਤਰੀਕ ਦੇ ਵਿੱਚ ਅੱਜ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਮੁਕਾਬਲੇ ਕਰਵਾਏ ਸੀਗੇ ਜਿਸ ਦੇ ਵਿੱਚ तकरीबन ਕੋਈ 60 ਦੇ ਕਰੀਬ ਬੱਚੇ 10 ਕੂਨਾਂ ਦੇ ਬੱਚੇ ਇੱਥੇ ਪਹੁੰਚੇ ਇਹ ਅਵਾਰਡ ਜਿਹੜਾ ਹੈਗਾ ਇਹ 10000 ਰੁਪਏ ਜਿਹੜਾ ਫਸਟ ਬੱਚਾ ਹੋਊਗਾ ਸੈਕੰਡ ਜਿਹੜਾ ਬੱਚਾ ਆਏਗਾ ਉਹਨੂੰ 7000 ਤੇ ਥਰਡ ਜਿਹੜਾ ਆਏਗਾ ਉਹਨੂੰ 5000 ਦਿੱਤਾ ਜਾਏਗਾ ਤੇ ਕੰਸੋਲੇਸ਼ਨ ਪ੍ਰਾਈਜ਼ ਜਿਹੜਾ ਉਹ 2100 ਰੁਪਏ ਦਿੱਤਾ ਜਾਏਗਾ ਇਹ ਅਵਾਰਡ 23 ਤਰੀਕ ਨੂੰ ਜਿਹੜਾ ਕਿ ਜੇ ਸਾਡਾ ਸਮਾਗਮ ਸ੍ਰਾਣਾ ਸਮਾਗਮ ਜਿਹੜਾ ਬਾ ਗੋਦੀ ਸਾਹਿਬ ਗੁਰਦਾ ਗੁਰ ਸਾਹਿਬ ਇੱਕੇ ਦਿੱਤਾ ਜਾਏਗਾ ਤੇ ਇਸੇ ਤਰ੍ਹਾਂ ਹੀ 19 ਤਰੀਕ ਤੋਂ ਸਵੇਰੇ 7:30 ਵਜੇ ਇਹ ਜਿਹੜਾ ਹੈਗਾ ਸਮਾਗਮ ਸ਼ੁਰੂ ਹੋਏਗਾ ਜਿਸ ਸੁਗਮਨੀ ਸਾਹਿਬੀ ਸ੍ਰੀ ਸੁਗਮਨੀ ਸਾਹਿਬੀ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾ ਤੋਂ ਬਾਅਦ ਇਹ ਫਰੰਤ ਇਹ ਸਾਡੇ ਸਤਿਕਾਰਯੋਗ ਡੀ ਸਾਹਿਬ ਵੱਲੋਂ ਅਨਾਉਂਸ ਕਰਨਗੇ ਇਸ ਸਮਾਗਮ ਦੀ ਤੇ ਉਸ ਤੋਂ ਉਪਰੰਤ ਸ਼ਾਮ ਨੂੰ ਧਾਰਮਿਕ ਦੀਵਾਨ ਸਜਣ ਕੇ ਗੁਰੂ ਅਟੱਲ ਸਾਹਿਬ ਵਿਖੇ ਕਥਾਵਾਚਕ ਅਤੇ ਕੀਰਤਨ ਦਰਬਾਰ ਹੋਏਗਾ ਇਸ ਤੋਂ ਬੜਾ 20 ਤਰੀਕ ਨੂੰ ਇਸੇ ਤਰ੍ਹਾਂ ਹੀ ਅਟੱਲ ਬਾਬਾ ਫਰੀਦ ਵਿਖੇ ਕਥਾ ਤੇ ਕੀਰਤਨ ਹੋਏਗਾ 21 ਤਰੀਕ ਨੂੰ ਸਵੇਰੇ 8 ਵਜੇ ਸ਼੍ਰੀ ਖਣਫਾ ਸਾਹਿਬ ਆਰੰਭ ਕੀਤੇ ਜਾਣਗੇ ਤੇ 21 ਰਾਤ ਨੂੰ ਗੁਰਦਾਰਾ ਗੋਦੀ ਸਾਹਿਬ ਵਿਖੇ ਕਥਾ ਤੇ ਕੀਰਤਨ ਇੱਥੇ ਗੁਰਦਾਰਾ ਗੋਦੀ ਸਾਹਿਬ ਵਿਖੇ ਹੋਏਗਾ 22 ਤਰੀਕ ਨੂੰ ਕੀ ਮਹਾਨ ਕੀਰਤਨ ਦਰਬਾਰ ਜਿਹੜਾ ਹੋਏਗਾ ਉਹ 22 ਤਰੀਕ ਨੂੰ ਹੋਏਗਾ 23 ਤਰੀਕ ਨੂੰ ਸਵੇਰੇ ਆ 8:30 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਪ੍ਰੰਤ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਰਹਿਨਮਾਈ ਹੇਠ ਗੁਰਦਾਰਾ ਟਿਲਾ ਸਾਹਿਬ ਤੋਂ ਆਰੰਭ ਹੋਏਗਾ ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਆਇਆ 1 ਵਜੇ ਕਰੀਬ ਗੁਰਦਾਰਾ ਗੋਦੀ ਸਾਹਿਬ ਵਿਖੇ ਪਹੁੰਚੇਗਾ ਉੱਥੇ ਉਸ ਉੱਤੇ ਸਾਰੇ ਸਤ ਜੜ ਚੀਫ ਗੈਸਟ ਹੋਏਗਾ ਉਹ ਨਾ ਤੋਂ ਇਹ ਜਿਹੜੇ ਅਵਾਰਡ ਦਿੱਤੇ ਜਾਣਗੇ ਇਹ ਅਵਾਰਡ ਇੱਕ ਵਾਸ ਬਵਾਫੀਦ ਅਵਾਰਡ ਫਾਰ ਇਮਨਿਟੀ ਫਾਰ ਸਰਵਿਸ ਅਤੇ ਇਹ ਦੂਜਾ ਸਰਾ ਇੰਦਰਜੀਤ ਸਿੰਘ ਖਾਲਸਾ ਅਵਾਰਡ ਅਤੇ ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਅਵਾਰਡ ਇਹ ਦਿੱਤੇ ਜਾਣਗੇ ਇਹ ਪ੍ਰਧਾਨ ਸਾਹਿਬ ਨੇ ਦੱਸਿਆ ਹੈ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਵਾਰਡ ਆ ਉਹਦੇ ਪਿਛਲੇ 10-15 ਸਾਲਾਂ ਤੋਂ 1 ਲੱਖ ਅਮਾਉਂਟ ਅਸੀਂ ਦਿੰਦੇ ਸੀ ਨਾਲ ਉਹਦੇ 'ਚ ਐਸਕਿਉ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਕੀਤਾ ਫੈਸਲਾ ਕਿ ਉਹ 2 ਲੱਖ ਤੇ ਜਿਹੜਾ ਦੂਜਾ ਵਾਰਡ ਆ ਜਿਹੜਾ ਬੀਬੀ ਸਿਫਤ ਨੂੰ ਦੇਣਾ ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰ)^{(1)} ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਵਾਰਡ ਉਹਦੀ ਰਕਮ 50000 ਸੀ ਉਹਦੀ ਰਕਮ 1 ਲੱਖ ਰੁਪਇਆ ਕੀਤੀ ਗਈ ਤੇ ਬਹੁਤ ਸਾਰੀਆਂ ਅਰਜ਼ੀਆਂ ਸਾਡੇ ਕੋਲੇ ਇਹਨਾਂ ਦੋਨਾਂ ਵਾਰਡਾਂ ਵਾਸਤੇ ਆਈਆਂ ਸੀ ਅਸੀਂ ਬਹੁਤ ਹੀ ਬਰੀਕੀ ਨਾਲ ਸੇਖੋ ਸਾਹਿਬ ਇਹਦੇ ਪੂਰ ਨੇ ਪਾ ਗਿਆ ਕਿ ਉਹਨਾਂ ਨੇ ਵੀ ਕਦੇ ਪ੍ਰੈਸ਼ਰ ਨਹੀਂ ਮੰਨਿਆ ਸੀ ਇਹ ਅਵਾਰਡ ਦੇਣ ਲੱਗਿਆ ਤੇ ਨਾ ਹੀ ਉਹਨਾਂ ਨੇ ਕਦੇ ਟੀਚਰ ਰੱਖਣ ਲੱਗੀਆਂ ਕਿਸੇ ਦੀ ਸਪਾਰਸ਼ ਮੰਨੀ ਸੀ ਹੋਰ ਕਿਸੇ ਦੀ ਕੋਈ ਲੋੜਵੰਦੀ ਮਦਦ ਕਰਨੀ ਸੀ ਤਾਂ ਉਥੇ ਗੁਰਦੁਆਰਾ ਸਾਹਿਬ 'ਚ ਨੌਕਰੀ ਦੇ ਦਿੰਦੇ ਸੀ ਪਰ ਇੱਥੇ ਮੈਰਿਟ ਤੇ ਹੀ ਟੀਚਰ ਰੱਖਦੇ ਸੀ ਤੇ ਮੈਰਿਟ ਤੇ ਹੀ ਹਮੇਸ਼ਾ ਉਹਨਾਂ ਨੇ ਕਿਸੇ ਦੇ ਦਬਾਅ ਥੱਲੇ ਨਹੀਂ ਆਏ ਦੋਵੇਂ ਅਨਾਉਂਸ ਕਰਦੇ ਹੁੰਦੇ ਜਿਵੇਂ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਪਾਪਾ ਫਰੀਦ ਜੀ ਦੀ ਅਸੀਂ ਬਹੁਤ ਬਰੀਕੀ ਨਾਲ ਛਾਣ-ਬੀਣ ਕਰਕੇ ਦੋਵੇਂ ਫੈਸਲੇ ਕੀਤੇ ਹੈ